ਸ਼ਰਾਬ ਦੇ ਅਧੀਏ ਨੇ ਤੁੜਵਾ ਦਿੱਤਾ ਮੌਕੇ ਤੇ ਵਿਆਹ, ਖਾਲੀ ਹੱਥ ਮੁੜੀ ਬਰਾਤ। ਦੋਸਤੋ, ਹੁਣ ਤੱਕ ਤੁਸੀਂ ਵਿਆਹ ਟੁੱਟਣ ਦੇ ਬਹੁਤ ਸਾਰੇ ਕਾਰਨ ਸੁਣੇ ਹੋਣਗੇ, ਪਰ ਹੁਣ ਇੱਕ ਵਿਆਹ ਟੁੱਟਣ ਦੀ ਵੱਖਰੀ ਹੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਏ। ਦਰਅਸਲ ਵੀਡੀਓ ਵਿੱਚ ਜੋ ਵਿਆਹ ਵਾਲਾ ਮੁੰਡਾ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਸ ਨੇ ਬਰਮਾਲਾ ਤੋਂ ਪਹਿਲਾਂ ਇੰਨੀ ਸ਼ਰਾਬ ਪੀ ਲਈ ਕਿ ਇਸ ਤੋਂ ਚੰਗੀ ਤਰ੍ਹਾਂ ਖੜਿਆ ਵੀ ਨਹੀਂ ਜਾ ਰਿਹਾ ਸੀ। ਅਤੇ ਜਦੋਂ ਕੁੜੀ ਵਾਲੇ ਕਹਿੰਦੇ ਕਿ ਮੁੰਡੇ ਨੇ ਕਿੰਨੀ ਸ਼ਰਾਬ ਪੀਤੀ ਏ, ਤਾਂ ਮੁੰਡਾ ਕੁੜੀ ਕੋਲ ਜਾ ਕੇ ਹਿੰਦੀ ਗੀਤ ਗਾਉਣ ਲੱਗ ਗਿਆ।
ਮੁਝੇ ਪੀਨੇ ਕਾ।
ਇਹ ਦੇਖ ਕੇ ਕੁੜੀ ਦੀ ਭੈਣ ਮੁੰਡੇ ਦੇ ਮਾਪਿਓ ਨੂੰ ਕਹਿੰਦੀ ਕਿ ਤੁਹਾਡਾ ਮੁੰਡਾ ਤਾਂ ਸ਼ਰਾਬੀ ਏ, ਤਾਂ ਮੁੰਡੇ ਦੇ ਮਾਪਿਓ ਕਹਿੰਦੇ ਕਿ ਤੂੰ ਸਾਡੇ ਮੁੰਡੇ ਨੂੰ ਸ਼ਰਾਬੀ ਕਿਵੇਂ ਕਿਹਾ? ਇਸ ਤੋਂ ਬਾਅਦ ਦੋਵੇਂ ਪਰਿਵਾਰਾਂ ਵਿੱਚ ਗੱਲ ਇੰਨੀ ਅੱਗੇ ਵਧੀ ਕਿ ਕੁੜੀ ਨੇ ਵਿਆਹ ਤੋਂ ਜਵਾਬ ਦੇ ਦਿੱਤਾ ਅਤੇ ਕਹਿੰਦੀ ਕਿ ਜੇ ਇਹਦਾ ਵਿਆਹ ਵਾਲੇ ਦਿਨ ਆਹ ਹਾਲ ਏ ਤਾਂ ਅੱਗੇ ਜਾ ਕੇ ਕੀ ਬਣੂ, ਮੈਂ ਵਿਆਹ ਕਰਵਾਉਣਾ ਏ, ਫਸਣਾ ਨਹੀਂ। ਜਿਸ ਤੋਂ ਬਾਅਦ ਬਰਾਤੀ ਮੁੰਡੇ ਨੂੰ ਹੱਥਾਂ ਪੈਰਾਂ ਤੋਂ ਫੜ ਕੇ ਚੱਕ ਕੇ ਲੈ ਕੇ ਗਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।